ਦੇ ਵਿੱਚ। ਜਲੰਧਰ ਵਿੱਚ ਸੀਐਮ ਮਾਨ ਦੇ ਅਧਿਕਾਰੀ ਦੇ ਨਾਲ ਮੀਟਿੰਗ, ਮਾਝੇ ਅਤੇ ਦੁਆਬੇ ਦੇ ਅਫਸਰਾਂ ਦੇ ਨਾਲ ਹੋਈ ਬੈਠਕ। ਮੀਟਿੰਗ ਦੇ ਵਿੱਚ ਆਪ ਦੇ ਵਿਧਾਇਕ ਵੀ ਸ਼ਾਮਿਲ। ਜਲੰਧਰ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਹੋਈ ਮੀਟਿੰਗ। ਨੀਤੀ ਆਯੋਗ ਦੀ ਮੀਟਿੰਗ ਦਾ ਪੰਜਾਬ ਦੇ ਵੱਲੋਂ ਬਾਈਕਾਟ। ਸੀਐਮ ਮਾਨ ਮੀਟਿੰਗ ਦੇ ਵਿੱਚ ਨਹੀਂ ਹੋਣਗੇ ਸ਼ਾਮਿਲ। ਇੰਡੀਆ ਗੱਠਜੋੜ ਦੇ ਵੱਲੋਂ ਕੀਤਾ ਗਿਆ ਬਾਈਕਾਟ ਦਾ ਐਲਾਨ। ਵਾਅਦੇ ਮੁਤਾਬਿਕ ਲੋਕਾਂ ਦੀ ਸਮੱਸਿਆਵਾਂ ਸੁਣਨਗੇ ਸੀਐਮ ਮਾਨ। ਜਲੰਧਰ ਰਿਹਾਇਸ਼ ਵਿਖੇ ਹੋਵੇਗਾ ਮਾਨ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ। ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਪਹੁੰਚੇ ਪੰਜਾਬ ਦੇ ਰਾਜਪਾਲ। ਪਿੰਡ ਬਾਰੇਕੇ ਦੇ ਸਕੂਲ ਦੇ ਵਿੱਚ ਪਹੁੰਚੇ ਬਨਵਾਰੀ ਲਾਲ ਪੁਰੋਹਿਤ। ਡਿਫੈਂਸ ਕਮੇਟੀ ਦੇ ਨਾਲ ਕੀਤੀ ਨਸ਼ੇ ਦੇ ਖਾਤਮੇ ਦੇ ਲਈ ਗੱਲਬਾਤ। ਗਵਰਨਰ ਦਾ ਛੇ ਸਰਹੱਦੀ ਜ਼ਿਲ੍ਹਿਆਂ ਦੇ ਲਈ ਵੱਡਾ ਐਲਾਨ। ਡਰੋਨ ਫੜਨ ਵਾਲੇ ਨੂੰ ਮਿਲੇਗਾ ਇੱਕ ਲੱਖ ਰੁਪਏ ਦਾ ਇਨਾਮ। ਡਰੱਗ ਮੁਕਤ ਹੋਣ ਵਾਲੇ ਪਿੰਡਾਂ ਨੂੰ ਵੀ ਦਿੱਤਾ ਜਾਵੇਗਾ ਇਨਾਮ। ਕਾਰਗਿਲ ਜੰਗ ਦੇ ਵਿੱਚ ਪੰਜਾਬ ਦੇ ਜਵਾਨਾਂ ਨੇ ਇਤਿਹਾਸ ਲਿਖਿਆ। ਪੰਜਾਬ ਦੇ ਪੁੱਤਰਾਂ ਨੇ ਦੇਸ਼ ਦੀ ਰਾਖੀ ਦੇ ਲਈ ਵਾਰੀ ਜਾਨਾਂ। ਦੇਸ਼ ਦੇ ਵਿੱਚ ਹਰ ਸਾਲ ਮਨਾਇਆ ਜਾਂਦਾ ਹੈ ਕਾਰਗਿਲ ਵਿਜੈ ਦਿਵਸ। ਕਾਰਗਿਲ ਜੰਗ ਦੇ ਵਿੱਚ ਪੰਜਾਬ ਦੇ ਜਵਾਨਾਂ ਨੇ ਇਤਿਹਾਸ ਲਿਖਿਆ। ਉੱਨੀ ਸੌ ਨੜਿਨਵੇਂ ਆਪਰੇਸ਼ਨ ਵਿਜੈ ਦੇ ਵਿੱਚ ਪੰਜਾਬ ਦੇ ਸੈਂਕੜੇ ਜਵਾਨ ਹੋਏ ਸ਼ਹੀਦ। ਜੰਗ ਦੇ ਵਿੱਚ ਸ਼ਾਮਿਲ ਸਨ ਸਭ ਤੋਂ ਛੋਟੀ ਉਮਰ ਦੇ ਸਿਪਾਹੀ ਬਲਜਿੰਦਰ ਸਿੰਘ। ਬਠਿੰਡਾ ਜ਼ਿਲ੍ਹੇ ਦੇ ਪਿੰਡ ਫੁਲੋਖਾਲੀ ਦੇ ਵਿੱਚ ਸਥਿਤ ਰਿਫਾਈਨਰੀ ਰਿਫਾਈਨਰੀ ਤੋਂ ਨਿਕਲਣ ਵਾਲਾ ਪ੍ਰਦੂਸ਼ਣ ਵਧਾ ਰਿਹਾ ਪਰੇਸ਼ਾਨੀ। ਨੇੜਲੇ ਪਿੰਡਾਂ ਦੇ ਵਿੱਚ ਫੈਲ ਰਹੀਆਂ ਕੈਂਸਰ ਅਤੇ ਚਮੜੀ ਦੀਆਂ ਬਿਮਾਰੀਆਂ। ਨਸ਼ੇ ਦੇ ਸੁਦਾਗਰਾਂ ਦੇ ਖਿਲਾਫ ਵੱਡੀ ਕਾਰਵਾਈ। ਜੀਰਾ ਦੇ ਥਾਣਾ ਮੱਲਾਂਵਾਲਾ ਤੇ ਮੱਖੂ ਦੀ ਪੁਲਿਸ ਵੱਲੋਂ ਕਾਰਵਾਈ। ਇੱਕ ਸੌ ਪੰਜਾਹ ਗ੍ਰਾਮ ਹੈਰੋਇਨ ਅਤੇ ਤਿੰਨ ਸੌ ਨਸ਼ੀਲੀਆਂ ਗੋਲੀਆਂ ਕੀਤੀਆਂ ਬਰਾਮਦ। ਖੰਨਾ ਰੋਡ ਉੱਪਰ ਪਿੰਡ ਉਟਾਲਾ ਨੇੜੇ ਵਾਪਰਿਆ ਦਰਦਨਾਕ ਹਾਦਸਾ। ਆਪਣੀ ਬੱਸ ਹੇਠਾਂ ਆਇਆ ਬੱਸ ਕੰਡਕਟਰ। ਸੜਕ ਤੇ ਜਾਮ ਲੱਗਣ ਕਾਰਨ ਬੱਸ ਨੂੰ ਕਰਵਾ ਰਿਹਾ ਸੀ ਪਿੱਛੇ। ਦਸੂਹਾ ਦੇ ਵਿੱਚ ਦਿਨ ਦਿਹਾੜੇ ਲੁੱਟ ਦੀ ਵਾਰਦਾਤ। ਮੋਟਰਸਾਈਕਲ ਸਵਾਰ ਲੁਟੇਰੇ ਐਕਟਿਵਾ ਖੋਹ ਕੇ ਹੋਏ ਫਰਾਰ। ਦੁਕਾਨਾਂ ਦੇ ਵਿੱਚ ਲੱਗੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਘਟਨਾ। ਸੀਵਰੇਜ ਬਲਾਕ ਹੋਣ ਕਾਰਨ ਖੜਾ ਹੋਇਆ ਗੰਦਾ ਪਾਣੀ। ਘਰਾਂ ਦੇ ਅੱਗੇ ਗੰਦਾ ਪਾਣੀ ਖੜਾ ਹੋਣ ਕਰਕੇ ਲੋਕ ਪਰੇਸ਼ਾਨ। ਦੁਖੀ ਲੋਕਾਂ ਨੇ ਪ੍ਰਸ਼ਾਸਨ ਦੇ ਖਿਲਾਫ ਕੀਤੀ ਜੰਮ ਕੇ ਨਾਅਰੇਬਾਜ਼ੀ। ਛੁੱਟੀ ਤੇ ਘਰ ਆਇਆ ਫੌਜੀ ਜਵਾਨ ਬਣਿਆ ਚੋਰ। ਘਰ ਆਉਂਦੇ ਸਮੇਂ ਯੂਪੀ ਤੋਂ ਖਰੀਦੇ ਸਨ ਨਾਜਾਇਜ਼ ਹਥਿਆਰ। ਆਪਣੇ ਦੋਸਤ ਅਤੇ ਭਰਾ ਦੇ ਨਾਲ ਮਿਲ ਕੇ ਚੋਰੀਆਂ ਕਰਨੀਆਂ ਕੀਤੀਆਂ ਸ਼ੁਰੂ। ਤਿੰਨ ਨੌਜਵਾਨਾਂ ਨੇ ਮੈਡੀਕਲ ਸਟੋਰ ਨੂੰ ਬਣਾਇਆ ਨਿਸ਼ਾਨਾ। ਚੜ੍ਹਦੀ ਸਵੇਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤਿੰਨ ਨੌਜਵਾਨ ਦੁਕਾਨ ਤੇ ਬੈਠੇ ਮੁਲਾਜ਼ਮ ਤੇ ਮਾਰੂ ਹਥਿਆਰ ਨਾਲ ਕੀਤਾ ਹਮਲਾ।
ਗੁਰਦਾਸਪੁਰ ਦੇ ਸਰਹੱਦੀ ਪਿੰਡ ਅਗਵਾਨ ਦੇ ਵਿੱਚੋਂ ਬਰਾਮਦਗੀ, ਕਿਸਾਨ ਬਲਦੇਵ ਸਿੰਘ ਦੇ ਖੇਤ ਵਿੱਚੋਂ ਮਿਲਿਆ ਡਰੋਨ, ਥਾਣਾ ਕਲਾਨੌਰ ਦੀ ਪੁਲਿਸ ਨੂੰ ਦਿੱਤੀ ਗਈ ਸੂਚਨਾ। ਪੰਜਾਬ ਪੁਲਿਸ ਦੇ ਵੱਲੋਂ ਨਸ਼ੇ ਵਿਰੁੱਧ ਵਿਰੋਧੀ ਸੈਮੀਨਾਰ, ਇੰਡੋ ਪਾਕ ਬਾਰਡਰ ਦੇ ਕਸਬਾ ਜੈਨਪੁਰ ਦੇ ਵਿੱਚ ਸੈਮੀਨਾਰ, ਵੱਡੀ ਗਿਣਤੀ ਵਿੱਚ ਪਿੰਡ ਦੇ ਨੌਜਵਾਨਾਂ ਨੇ ਲਿਆ ਹਿੱਸਾ। ਬਟਾਲਾ ਦੇ ਬੱਸ ਸਟੈਂਡ ਨੇੜੇ ਵਾਪਰਿਆ ਹਾਦਸਾ, ਪੈਟਰੋਲ ਪੰਪ ਤੇ ਖੜੀ ਗੱਡੀ ਨੂੰ ਲੱਗੀ ਅੱਗ, ਹਾਦਸੇ ਵੇਲੇ ਕਾਰ ਮਾਲਕ ਨਹੀਂ ਸੀ ਕੋਲ ਮੌਜੂਦ। ਬਰਨਾਲਾ ਦੇ ਪਿੰਡ ਗੋਕੇ ਦੇ ਵਿੱਚ ਦੋ ਧਿਰਾਂ ਵਿਚਾਲੇ ਝੜਪ, ਦੋਵੇਂ ਧਿਰਾਂ ਨੇ ਇੱਕ ਦੂਜੇ ਨਾਲ ਕੀਤੀ ਕੁੱਟਮਾਰ। ਇੱਕ ਪਲਾਟ ਦੇ ਕਬਜ਼ੇ ਨੂੰ ਲੈ ਕੇ ਦੋਵੇਂ ਧਿਰਾਂ ਦੇ ਵਿੱਚ ਹੋਇਆ ਝਗੜਾ, ਦੋ ਵਿਅਕਤੀ ਔਰਤਾਂ ਨੂੰ ਬੁਰੀ ਤਰ੍ਹਾਂ ਕੁੱਟਦੇ ਆ ਰਹੇ ਨਜ਼ਰ। ਬਰਨਾਲਾ ਮੋਗਾ National ਹਾਈਵੇ ਦੋ ਦਿਨ ਪਹਿਲਾਂ ਸ਼ੁਰੂ ਹੋਇਆ ਟੋਲ ਪਲਾਜ਼ਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਲਗਾਇਆ ਧਰਨਾ, ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਾ ਕੇ ਕੀਤਾ ਟੋਲ ਫ੍ਰੀ। ਫਿਰੋਜ਼ਪੁਰ ਪੁਲਿਸ ਦੀ ਲੁਟੇਰਿਆਂ ਖਿਲਾਫ ਵੱਡੀ ਕਾਰਵਾਈ, ਲੁਟੇਰਿਆਂ ਦੇ ਪੰਜ ਗਿਰੋਹ ਹਥਿਆਰਾਂ ਅਤੇ ਗੋਲੀਆਂ, ਕਾਪੇ, ਛੁਰੀਆਂ ਸਮੇਤ ਕਾਬੂ। ਲੋਕਾਂ ਤੋਂ ਲੁੱਟੇ ਗਏ ਚੌਦਾਂ ਮੋਬਾਈਲ, ਮੋਟਰਸਾਈਕਲ, ਸੋਨੇ ਦੀਆਂ ਚੇਨੀਆਂ, ਟੌਪਸ ਵੀ ਬਰਾਮਦ। ਚੋਰਾਂ ਨੇ ਨਹੀਂ ਬਖਸ਼ਿਆ ਗਰੀਬ ਚਾਹ ਵਾਲਾ, ਦਿਨ ਦਿਹਾੜੇ ਘਰ ਦੇ ਬਾਹਰੋਂ ਮੋਟਰਸਾਈਕਲ ਲੈ ਕੇ ਹੋਏ ਫਰਾਰ। ਗਰੀਬ ਨੇ ਪੈਸਾ ਪੈਸਾ ਜੋੜ ਕੇ ਲਿਆ ਸੀ ਮੋਟਰਸਾਈਕਲ। ਪੱਚੀਵਾਂ ਵਿਜੇ ਕਾਰਗਿਲ ਦਿਵਸ ਛੱਬੀ ਜੁਲਾਈ ਨੂੰ ਮਨਾਇਆ ਜਾਂਦਾ ਹੈ। ਵਿਜੇ ਕਾਰਗਿਲ ਦਿਵਸ, ਕਾਰਗਿਲ ਜੰਗ ਦੇ ਨਾਇਕਾਂ ਨੂੰ ਦਿੱਤੀ ਜਾਵੇਗੀ ਸ਼ਰਧਾਂਜਲੀ। ਮਨਾਲੀ ਵਿੱਚ ਅੱਜ ਭਾਰੀ ਮੀਂਹ, ਅੰਜਨੀ ਮਹਾਦੇਵ ਨਾਲੇ ਦੇ ਵਿੱਚ ਆਇਆ ਹੜ੍ਹ, ਕਈ ਘਰਾਂ ਨੂੰ ਪਹੁੰਚਿਆ ਨੁਕਸਾਨ, ਇੱਕ ਪਾਵਰ ਪ੍ਰੋਜੈਕਟ ਨੂੰ ਵੀ ਹੋਇਆ ਨੁਕਸਾਨ। ਰਾਜਸਥਾਨ ਦੇ ਵਿੱਚ ਬਦਲਿਆ ਮੌਸਮ, ਦਿੱਲੀ ਦੇ ਕਈ ਇਲਾਕਿਆਂ ਵਿੱਚ ਸਵੇਰ ਤੋਂ ਪੈ ਰਿਹਾ ਮੀਂਹ, ਮੀਂਹ ਪੈਣ ਕਰਕੇ ਮੌਸਮ ਹੋਇਆ ਸੁਹਾਵਣਾ, ਲੋਕਾਂ ਨੂੰ ਮਿਲੀ ਹੁਮਸ ਭਰੀ ਗਰਮੀ ਤੋਂ ਰਾਹਤ। ਉੱਤਰ ਪ੍ਰਦੇਸ਼ ਦੇ ਮਹਾਰਾਜਗੰਜ ਜ਼ਿਲ੍ਹੇ ਵਿੱਚ ਪੱਚੀ ਸਾਲ ਪਹਿਲਾਂ ਅੰਬ ਤੋੜਨ ਦਾ ਮਾਮਲਾ, ਪੱਚੀ ਸਾਲ ਪਹਿਲਾਂ ਕਤਲ ਦੇ ਮਾਮਲੇ ਵਿੱਚ ਦੋਸ਼ੀਆਂ ਨੂੰ ਸੁਣਾਈ ਗਈ ਉਮਰ ਕੈਦ ਦੀ ਸਜ਼ਾ। ਜੰਮੂ ਕਸ਼ਮੀਰ ਦੇ ਕੁਪਵਾੜਾ ਦੇ ਵਿੱਚ ਇੱਕ ਅੱਤਵਾਦੀ ਢੇਰ, ਸੁਰੱਖਿਆ ਬਲਾਂ ਨੇ ਇੱਕ ਦਹਿਸ਼ਤਗਰਦ ਨੂੰ ਮਾਰ ਮੁਕਾਇਆ, ਸੁਰੱਖਿਆ ਬਲਾਂ ਨੇ ਇਲਾਕੇ ਨੂੰ ਘੇਰਿਆ।
ਨੇਪਾਲ ਦੇ ਕਾਠਮਾਂਡੂ ਦੇ ਵਿੱਚ ਕ੍ਰੈਸ਼ ਹੋਇਆ ਹਵਾਈ ਜਹਾਜ਼। ਤ੍ਰਿਭੁਵਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਕ੍ਰੈਸ਼ ਹੋਇਆ ਜਹਾਜ਼। ਕੈਨੇਡਾ ਵਿੱਚ ਹਿੰਦੂ ਮੰਦਰ ਨੂੰ ਬਣਾਇਆ ਨਿਸ਼ਾਨਾ। ਸਵਾਮੀਨਾਰਾਇਣ ਮੰਦਰ ਦੀ ਕੀਤੀ ਗਈ ਭੰਨਤੋੜ ਅਤੇ ਕੰਧ ਤੇ ਕੀਤੀ ਗਈ ਅਸ਼ਲੀਲ ਪੇਂਟਿੰਗ। ਬੰਗਲਾਦੇਸ਼ ਦੇ ਵਿੱਚ ਕਈ ਹਫ਼ਤਿਆਂ ਤੋਂ ਹਿੰਸਕ ਪ੍ਰਦਰਸ਼ਨ। ਸਰਕਾਰੀ ਨੌਕਰੀ ਦੇ ਵਿੱਚ ਰਾਖਵਾਂਕਰਨ ਨੂੰ ਲੈ ਕੇ ਭੜਕੇ ਦੰਗੇ। ਹਿੰਸਾ ਦੇ ਵਿੱਚ ਹੁਣ ਤੱਕ ਸੌ ਤੋਂ ਵੱਧ ਲੋਕਾਂ ਨੇ ਗਵਾਈ ਜਾਨ। ਅਮਰੀਕਾ ਤੋਂ ਇੱਕ ਵੀਡੀਓ ਆਇਆ ਸਾਹਮਣੇ। ਇੱਕ ਵੇਲ ਸਮੁੰਦਰ ਦੇ ਵਿੱਚ ਮੱਛੀਆਂ ਫੜਨ ਵਾਲੇ ਦੋ ਲੋਕਾਂ ਦੀ ਕਿਸ਼ਤੀ ਉੱਤੇ ਮਾਰੀ ਛਾਲ। ਛਾਲ ਮਾਰਨ ਤੋਂ ਬਾਅਦ ਪੂਰੀ ਕਿਸ਼ਤੀ ਪਲਟ ਗਈ। ਇਜ਼ਰਾਈਲ ਨੇ ਗਾਜ਼ਾ ਦੇ ਖਾਨ ਖੁਨਿਸ ਤੇ ਕੀਤਾ ਵੱਡਾ ਹਮਲਾ। ਹਮਲੇ ਵਿੱਚ ਸੱਤਰ ਫਿਲਿਸਤੀਨੀਆਂ ਦੀ ਹੋਈ ਮੌਤ, ਕਈ ਲੋਕ ਜ਼ਖਮੀ। ਹੈਨਲੇ ਪਾਸਪੋਰਟ ਇੰਡੈਕਸ ਨੇ ਪਾਸਪੋਰਟਾਂ ਦੀ ਸੂਚੀ ਕੀਤੀ ਜਾਰੀ। ਸਿੰਗਾਪੁਰ ਇਸ ਸੂਚੀ ਦੇ ਵਿੱਚ ਸਭ ਤੋਂ ਉੱਪਰ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਅਮਰੀਕੀ ਦੌਰੇ ਤੇ ਕਾਂਗਰਸ ਦੇ ਸਾਂਝੇ ਸੈਸ਼ਨ ਨੂੰ ਕਰਨਗੇ ਸੰਬੋਧਨ। ਕਰਨ ਔਜਲਾ ਨੇ It Was All a Dream World Tour ਦਾ ਕੀਤਾ ਐਲਾਨ। ਵਰਲਡ ਟੂਰ ਦੌਰਾਨ ਉਹ ਇੰਡੀਆ ਵਿੱਚ ਲਾਈਵ ਕੰਸਰਟ ਰਾਹੀਂ ਲਗਾਉਣਗੇ ਰੌਣਕਾਂ। ਮਨੋਰੰਜਨ ਜਗਤ ਤੋਂ ਇੱਕ ਹੋਰ ਬੁਰੀ ਖਬਰ ਆਈ ਸਾਹਮਣੇ। ਆਸਾਮ ਦੇ ਮਸ਼ਹੂਰ ਸੰਗੀਤਕਾਰ ਰਮਨ ਬਰੂਆ ਦੇ ਨਾਲ ਜੁੜੀ ਖਬਰ। ਮਸ਼ਹੂਰ ਹਸਤੀ ਪਿਛਲੇ ਸੋਮਵਾਰ ਤੋਂ ਲਾਪਤਾ। ਦਿਲਜੀਤ ਦੋਸਾਂਝ ਦਾ ਸ਼ੋਅ ਦਿਲ ਇਲੂਮੀਨਾਟੀ ਦੁਨੀਆ ਦੇ ਭਰ ਦੇ ਵਿੱਚ ਮਚਾ ਰਿਹਾ ਧੂਮ। ਸ਼ੋਅ ਹਰ ਜਗ੍ਹਾ ਹੋਇਆ ਸੋਲਡ ਆਊਟ। ਅਭਿਸ਼ੇਕ ਬੱਚਨ ਅਤੇ ਐਸ਼ਵਰਿਆ ਰਾਏ ਇਨ ਦਿਨੀ ਸੁਰਖੀਆਂ ਦੇ ਵਿੱਚ। ਅਨੰਤ ਅੰਬਾਨੀ ਦੇ ਵਿਆਹ ਦੇ ਵਿੱਚ ਐਸ਼ਵਰਿਆ ਰਾਏ ਅਤੇ ਅਰਾਧਿਆ ਵੱਖਰੇ ਤੌਰ ਤੇ ਪਹੁੰਚੇ ਅਤੇ ਬੱਚਨ ਪਰਿਵਾਰ ਦੇ ਬਾਕੀ ਮੈਂਬਰ ਵੱਖਰੇ ਤੌਰ ਤੇ ਪਹੁੰਚੇ। ਪੰਜਾਬੀ ਮਾਡਲ ਅਦਾਕਾਰ ਅਦਨਾਨ ਖਲੀ ਖਾਨ ਸੁਰਖੀਆਂ ਦੇ ਵਿੱਚ। ਕਲਾਕਾਰ ਤੇ ਹਮਲੇ ਦਾ ਖੌਫਨਾਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਹੋ ਰਿਹਾ ਵਾਇਰਲ। ਵਿਵਾਦਿਤ ਸ਼ੋਅ ਬਿਗ ਬਾਸ O T T ਤਿੰਨ ਸੁਰਖੀਆਂ ਵਿੱਚ ਵਿਸ਼ਾ ਬਣਿਆ। ਸ਼ੋਅ ਤੋਂ ਅਰਮਾਨ ਮਲਿਕ ਅਤੇ ਕ੍ਰਿਤਿਕਾ ਮਲਿਕ ਦੇ ਵਾਇਰਲ ਇੰਟੀਮੇਟ ਵੀਡੀਓ ਨੂੰ ਲੈ ਕੇ ਹੰਗਾਮਾ ਮਚਿਆ। ਗੁਜਰਾਤ ਟਾਈਟਨਸ ਨੂੰ ਮਿਲ ਸਕਦਾ ਨਵਾਂ ਛੇਤੀ ਮਾਲਿਕ। ਆਈਪੀਐਲ ਦੋ ਹਜ਼ਾਰ ਪੱਚੀ ਤੇ ਗੌਤਮ ਅਡਾਨੀ ਅਤੇ ਟੋਰੈਂਟ ਗਰੁੱਪ ਦੀ ਨਜ਼ਰ। ਇੰਗਲਿਸ਼ ਕਲੱਬ ਨੇ ਛੱਕੇ ਮਾਰਨ ਤੇ ਪਾਬੰਦੀ ਲਗਾਉਣ ਦਾ ਕੀਤਾ ਫੈਸਲਾ। ਸਾਊਥਵਿਕ ਅਤੇ ਸ਼ੋਰਹੈਮ ਕ੍ਰਿਕਟ ਕਲੱਬ ਨੇ ਬੱਲੇਬਾਜ਼ਾਂ ਨੂੰ ਛੱਕੇ ਮਾਰਨ ਤੇ ਲਗਾਈ ਪਾਬੰਦੀ।
ਆਲਰਾਊਂਡਰ ਦੀਪਕ ਹੁੱਡਾ ਇੱਕ ਵਾਰ ਫਿਰ ਤੋਂ ਸੁਰਖੀਆਂ ਵਿੱਚ। ਦੀਪਕ ਹੁੱਡਾ ਨੇ ਨੌਂ ਸਾਲ ਤੱਕ ਡੇਟ ਕਰਨ ਤੋਂ ਕੀਤਾ। ਦੀਪਕ ਹੁੱਡਾ ਹਿਮਾਚਲ ਦੀ ਕੁੜੀ ਦੇ ਨਾਲ ਕੀਤਾ ਵਿਆਹ। ਪਾਕਿਸਤਾਨ ਕ੍ਰਿਕਟ ਟੀਮ ਦੇ ਨਿਰਾਸ਼ਾਜਨਕ ਪ੍ਰਦਰਸ਼ਨ, ਪਾਕਿਸਤਾਨ ਕ੍ਰਿਕਟ ਬੋਰਡ ਨੇ ਚੁੱਕੇ ਕਈ ਸਖਤ ਕਦਮ, ਕਪਤਾਨ ਬਾਬਰ ਆਜ਼ਮ ਤੇ ਵੀ ਕਪਤਾਨੀ ਖੁੱਸਣ ਦਾ ਖਤਰਾ। ਪਾਕਿਸਤਾਨ ਦੇ ਵਿੱਚ ਹੋਣ ਵਾਲੇ ਆਈਸੀਸੀ ਚੈਂਪੀਅਨ ਟਰਾਫੀ ਭਾਰਤੀ ਟੀਮ ਦੇ ਗੁਆਂਢੀ ਦੇਸ਼ ਜਾਣ ਨੂੰ ਲੈ ਕੇ ਬਣਿਆ ਹਜੇ ਵੀ ਸਸਪੈਂਸ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਪੇਸ਼ ਕੀਤਾ ਗਿਆ ਬਜਟ। ਕੇਂਦਰੀ ਬਜਟ ਦੇ ਵਿੱਚ ਖੇਡ ਮੰਤਰਾਲੇ ਦੇ ਲਈ ਕਰੋੜਾਂ ਰੁਪਏ ਮਨਜ਼ੂਰ, ਖੇਲੋ ਇੰਡੀਆ ਦੇ ਲਈ ਨੌਂ ਸੌ ਕਰੋੜ ਰੁਪਏ। ਸ਼੍ਰੀਲੰਕਾ ਤੇ ਭਾਰਤ ਵਿਚਾਲੇ ਤਿੰਨ ਮੈਚਾਂ ਦੀ ਟੀ ਟਵੰਟੀ ਸੀਰੀਜ਼ ਸਤਾਈ ਜੁਲਾਈ ਨੂੰ ਪੱਲੇਕੇਲੇ ਮੈਦਾਨ ਦੇ ਵਿੱਚ ਖੇਡਿਆ ਜਾਵੇਗਾ ਪਹਿਲਾ ਮੈਚ। ਸ਼੍ਰੀਲੰਕਾ ਤੇ ਭਾਰਤ ਵਿਚਾਲੇ ਤਿੰਨ ਮੈਚਾਂ ਦੀ T twenty series, team India ਨੂੰ ਲੱਗਿਆ ਵੱਡਾ ਝਟਕਾ, ਰਿੰਕੂ ਸਿੰਘ ਸੱਟ ਦੇ ਕਾਰਨ ਹੋ ਸਕਦੇ ਨੇ ਬਾਹਰ। ਸ਼੍ਰੀਲੰਕਾ ਤੇ ਭਾਰਤ ਵਿਚਾਲੇ ਤਿੰਨ ਮੈਚਾਂ ਦੀ ਟੀ ਟਵੰਟੀ ਸੀਰੀਜ਼, ਗੌਤਮ ਗੰਭੀਰ ਵੀ ਪਹਿਲੇ ਮੈਚ ਦੇ ਨਾਲ ਕੋਚਿੰਗ ਦੀ ਕਰਨਗੇ ਸ਼ੁਰੂਆਤ। ਕੋਹਲੀ ਤੇ ਰੋਹਿਤ ਤੋਂ ਬਾਅਦ ਕੌਣ ਕਰੇਗਾ ਟੀ ਟਵੰਟੀ ਦੀ ਓਪਨਿੰਗ? ਇਸ ਦਾ ਜਵਾਬ ਉਪ ਕਪਤਾਨ ਸ਼ੁਭਮਨ ਗਿੱਲ ਅਤੇ ਯਸ਼ਸਵੀ ਜੈਸਵਾਲ ਨੇ ਦਿੱਤਾ। ਸੋ ਹੁਣ ਕਰਾਂਗੇ ਖਬਰਾਂ ਦਾ ਵਿਸਤਾਰ ਦੇ ਨਾਲ। ਸੋ ਫਿਰੋਜ਼ਪੁਰ ਦੇ ਵਿੱਚ ਪੰਜਾਬ ਦੇ ਰਾਜਪਾਲ